ਇੱਕ ਹਸਪਤਾਲ ਦੀ ਬਿਲਡਿੰਗ ਬਣ ਰਹੀ ਸੀ। ਵਿਸਾਖੀ ਵਾਲੇ ਦਿਨ ਇੱਕ ਔਰਤ ਜੋ ਹਸਪਤਾਲ ਬਣਾ ਰਹੀ ਸੀ, ਉੱਥੇ ਮਠਿਆਈਆਂ ਵੰਡਣ ਆਉਂਦੀ ਹੈ। ਉਹ ਸਾਰੇ ਦਿਹਾੜੀਆਂ ਨੂੰ ਮਠਿਆਈਆਂ ਦਿੰਦੀ ਏ। ਉਹ ਦੇਖਦੀ ਹੈ ਕਿ ਇੱਕ ਆਦਮੀ ਜੋ ਇੱਥੇ ਦਿਹਾੜੀ ਕਰਦਾ ਏ, ਉਹ ਦੂਰ ਸਾਰੀ ਬੈਠਾ ਏ। ਉਹਨੇ ਆਪਣਾ ਮੂੰਹ ਵੀ ਦੂਜੀ ਤਰਫ ਘੁਮਾ ਰੱਖਿਆ ਏ। ਉਹ ਔਰਤ ਦੂਸਰੇ ਮਜ਼ਦੂਰਾਂ ਤੋਂ ਪੁੱਛਦੀ ਹੈ ਕਿ ਭਾਈ, ਇਹ ਕੌਣ ਹੈ ਜਿਹੜਾ ਐਡੀ ਦੂਰ ਬੈਠਾ ਏ? ਤਾਂ ਮਜ਼ਦੂਰ ਕਹਿੰਦੇ ਨੇ, ਪਤਾ ਨਹੀਂ ਮੈਡਮ, ਅੱਗੇ ਤਾਂ ਇਹ ਆਪ ਹੀ ਆਪਣਾ ਹਿੱਸਾ ਭੱਜ-ਭੱਜ ਕੇ ਲੈ ਕੇ ਜਾਂਦਾ ਸੀ, ਅੱਜ ਇਹ ਮਠਿਆਈ ਲੈਣ ਹੀ ਨਹੀਂ ਆਇਆ। ਫਿਰ ਉਹ ਔਰਤ ਕਹਿੰਦੀ ਹੈ, ਤੁਸੀਂ ਉਸ ਨੂੰ ਬੁਲਾ ਲਓ, ਆਪਾਂ ਉਸ ਨੂੰ ਵੀ ਮਠਿਆਈ ਦੇ ਦਿੰਦੇ ਹਾਂ। ਜਦੋਂ ਮਜ਼ਦੂਰ ਉਸ ਮੁੰਡੇ ਨੂੰ ਆਵਾਜ਼ ਮਾਰਦੇ ਨੇ ਤਾਂ ਉਹ ਔਰਤ ਉਸ ਦਾ ਨਾਮ ਸੁਣ ਕੇ ਕੁਝ ਸੋਚਣ ਲੱਗ ਜਾਂਦੀ ਏ, ਜਿਵੇਂ ਉਸ ਨਾਮ ਪਿੱਛੇ ਕੋਈ ਰਾਜ਼ ਛੁਪਿਆ ਹੋਵੇ। ਫਿਰ ਉਹ ਮਜ਼ਦੂਰਾਂ ਨੂੰ ਰੋਕ ਕੇ ਆਪ ਹੀ ਉਸ ਮੁੰਡੇ ਕੋਲ ਜਾਣ ਲੱਗਦੀ ਏ। ਜਦੋਂ ਮੁੰਡੇ ਨੇ ਆਪਣਾ ਨਾਮ ਸੁਣਿਆ ਤਾਂ ਉਹ ਪਿੱਛੇ ਮੁੜ ਕੇ ਦੇਖਣ ਲੱਗ ਜਾਂਦਾ ਹੈ। ਜਦੋਂ ਉਹ ਦੇਖਦਾ ਹੈ ਕਿ ਇੱਕ ਔਰਤ ਉਸ ਵੱਲ ਆ ਰਹੀ ਹੈ ਤਾਂ ਉਹ ਮੁੰਡਾ ਉੱਥੋਂ ਭੱਜ ਜਾਂਦਾ ਹੈ। ਕੌਣ ਸੀ ਉਹ ਮੁੰਡਾ ਜੋ ਔਰਤ ਨੂੰ ਦੇਖ ਕੇ ਭੱਜ ਗਿਆ? ਪੂਰੀ ਸੱਚਾਈ ਜਾਣਨ ਲਈ ਤੁਸੀਂ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬਠਿੰਡੇ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਰਾਜੂ ਨਾਮ ਦਾ ਲੜਕਾ ਰਹਿੰਦਾ ਹੈ। ਉਹ ਆਪਣੇ ਮਾਂ-ਬਾਪ ਦਾ ਇਕਲੌਤਾ ਮੁੰਡਾ ਸੀ। ਰਾਜੂ ਦਾ ਪਿਤਾ ਇੱਕ ਪ੍ਰਾਈਵੇਟ ਕੰਪਨੀ ਵਿੱਚ ਲੱਗਿਆ ਹੋਇਆ ਸੀ, ਜਿਸ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਵਧੀਆ ਹੁੰਦਾ ਪਿਆ ਸੀ। ਉਹਨਾਂ ਦੇ ਘਰ ਦੇ ਇੱਕ ਸਾਈਡ ਤੇ ਇੱਕ ਘਰ ਹੋਰ ਸੀ। ਉਸੇ ਘਰ ਵਿੱਚ ਰਾਜੂ ਦੇ ਪਿਤਾ ਦਾ ਇੱਕ ਦੋਸਤ ਰਹਿੰਦਾ ਸੀ। ਦੋਸਤ ਦੇ ਇੱਕ ਕੁੜੀ ਸੀ ਜਿਸ ਦਾ ਨਾਮ ਨੂਰ ਹੈ। ਜਦੋਂ ਇਹ ਦੋਨੋਂ ਮਾਤਾ-ਪਿਤਾ ਇੱਕ ਦੂਜੇ ਦੇ ਦੋਸਤ ਸੀ ਤਾਂ ਉਹ ਆਪਣੇ ਬੱਚਿਆਂ ਦੀ ਐਡਮਿਸ਼ਨ ਇੱਕ ਸਕੂਲ ਵਿੱਚ ਕਰਵਾ ਦਿੰਦੇ ਨੇ। ਹੁਣ ਰਾਜੂ ਤੇ ਨੂਰ ਦੋਨੋਂ ਹਾਣੋ ਹਾਣੀ ਸੀ। ਉਹ ਇਕੱਠੇ ਹੀ ਸਕੂਲ ਵਿੱਚ ਪੜ੍ਹਨ ਵਾਸਤੇ ਜਾਂਦੇ ਸੀ ਤੇ ਇੱਕ ਹੀ ਕਲਾਸ ਵਿੱਚ ਪੜ੍ਹਦੇ ਸੀ। ਉਹ ਖੁਸ਼ੀ-ਖੁਸ਼ੀ ਸਕੂਲ ਪੜ੍ਹਨ ਵਾਸਤੇ ਜਾਂਦੇ ਸੀ, ਪਰ ਨੂਰ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਰਾਜੂ ਪੜ੍ਹਨ ਲਿਖਣ ਵਿੱਚ ਹੁਸ਼ਿਆਰ ਨਹੀਂ ਸੀ। ਇਸ ਕਰਕੇ ਉਸ ਨੂੰ ਹਮੇਸ਼ਾ ਆਪਣੇ ਮਾਤਾ-ਪਿਤਾ ਤੋਂ ਝਿੜਕਾਂ ਹੀ ਪੈਂਦੀਆਂ ਸੀ। ਨੂਰ ਨੂੰ ਹਮੇਸ਼ਾ ਸ਼ਾਬਾਸ਼ੀ ਮਿਲਦੀ ਸੀ ਕਿਉਂਕਿ ਉਹ ਬਹੁਤ ਹੁਸ਼ਿਆਰ ਸੀ। ਹੁਣ ਉਹ ਦਸਵੀਂ ਕਲਾਸ ਵਿੱਚ ਹੋ ਗਏ ਸੀ। ਜੋ ਨੂਰ ਹੁੰਦੀ ਹੈ, ਉਹ ਤਾਂ ਪੂਰੇ ਜ਼ਿਲ੍ਹੇ ਵਿੱਚੋਂ ਟੌਪ ਕਰ ਜਾਂਦੀ ਹੈ ਤੇ ਰਾਜੂ ਦਸਵੀਂ ਕਲਾਸ ਵਿੱਚੋਂ ਫੇਲ ਹੋ ਜਾਂਦਾ ਹੈ। ਜਦੋਂ ਹੁਣ ਰਾਜੂ ਦਸਵੀਂ ਵਿੱਚੋਂ ਫੇਲ ਹੋ ਗਿਆ ਤਾਂ ਰਾਜੂ ਦੇ ਪਿਤਾ ਨੇ ਉਸ ਨੂੰ ਬਹੁਤ ਝਿੜਕਿਆ ਤੇ ਕੁੱਟਣ ਲੱਗ ਗਿਆ। ਪਰ ਇੱਥੇ ਨੂਰ ਦਾ ਪਿਤਾ ਆ ਕੇ ਰਾਜੂ ਨੂੰ ਬਚਾ ਲੈਂਦਾ ਹੈ ਤੇ ਕਹਿੰਦਾ ਹੈ ਕਿ ਰਾਜੂ ਬੱਚਾ ਏ, ਕਿਉਂ ਕੁੱਟੀ ਜਾਂਦਾ ਏ, ਕੋਈ ਨਾ, ਅਗਲੀ ਵਾਰ ਵਧੀਆ ਨੰਬਰ ਲੈ ਕੇ ਆਊ। ਹੁਣ ਹਰ ਰੋਜ਼ ਰਾਜੂ ਤੇ ਝਿੜਕਾਂ ਪੈਂਦੀਆਂ ਸੀ। ਰਾਜੂ ਆਪਣੇ ਪਿਤਾ ਦੀ ਝਿੜਕ ਸੁਣ ਕੇ ਡੀਮੋਟਿਵ ਹੋ ਗਿਆ ਸੀ। ਰਾਜੂ ਹੁਣ ਵੀ ਦਸਵੀਂ ਕਲਾਸ ਵਿੱਚ ਸੀ ਤੇ ਉਹ ਸਕੂਲ ਵਿੱਚੋਂ ਬੰਕ ਮਾਰ ਕੇ ਇੱਧਰ ਉੱਧਰ ਫਿਲਮਾਂ ਦੇਖਣ ਜਾਂਦਾ ਸੀ ਤੇ ਖੂਬ ਮੌਜ ਮਸਤੀ ਕਰਦਾ। ਇੱਕ ਦਿਨ ਰਾਜੂ ਨੂੰ ਬਾਹਰ ਘੁੰਮਦਾ ਹੋਇਆ ਨੂਰ ਦੇਖ ਲੈਂਦੀ ਹੈ। ਉਹ ਰਾਜੂ ਨੂੰ ਸਮਝਾਉਂਦੀ ਹੈ ਕਿ ਤੂੰ ਕੀ ਕਰ ਰਿਹਾ ਹੈ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਤਾਂ ਰਾਜੂ ਕਹਿੰਦਾ ਹੈ, ਤੈਨੂੰ ਨਹੀਂ ਪਤਾ ਕਿੰਨਾ ਮਜ਼ਾ ਆਉਂਦਾ ਹੈ, ਤੂੰ ਵੀ ਇੱਕ ਦਿਨ ਬੰਕ ਮਾਰ ਕੇ ਦੇਖ।
ਨੂਰ ਬੱਚੀ ਸੀ, ਉਹ ਰਾਜੂ ਦੀ ਗੱਲ ਮੰਨ ਜਾਂਦੀ ਹੈ। ਇੱਕ ਦਿਨ ਨੂਰ ਵੀ ਆਪਣੇ ਸਕੂਲ ਵਿੱਚੋਂ ਬੰਕ ਕਰ ਲੈਂਦੀ ਏ ਤੇ ਰਾਜੂ ਨਾਲ ਬਹੁਤ ਮੌਜ ਮਸਤੀ ਕਰਦੀ ਏ। ਹੁਣ ਨੂਰ ਵੀ ਸਕੂਲ ਵਿੱਚੋਂ ਬੰਕ ਕਰਨ ਲੱਗ ਗਈ ਸੀ। ਉਹ ਰਾਜੂ ਨਾਲ ਇੱਧਰ ਉੱਧਰ ਘੁੰਮਣ ਲੱਗ ਗਈ ਸੀ। ਇੱਕ ਦਿਨ ਜਦੋਂ ਨੂਰ ਤੇ ਰਾਜੂ ਹੋਟਲ ਵਿੱਚ ਬੈਠੇ ਹੁੰਦੇ ਨੇ ਤਾਂ ਰਾਜੂ ਦਾ ਪਿਤਾ ਉਹਨਾਂ ਨੂੰ ਵੇਖ ਲੈਂਦਾ ਏ। ਰਾਜੂ ਦਾ ਪਿਤਾ ਉੱਥੇ ਰਾਜੂ ਨੂੰ ਕੁੱਟਣ ਲੱਗ ਜਾਂਦਾ ਏ। ਜਦੋਂ ਨੂਰ ਦੇਖਦੀ ਹੈ ਤਾਂ ਉਹ ਉਸਦੇ ਪਿਤਾ ਦੇ ਮੂਹਰੇ ਹੱਥ ਬੰਨ੍ਹ ਕੇ ਖੜੀ ਹੋ ਜਾਂਦੀ ਏ ਤੇ ਕਹਿੰਦੀ ਏ, ਤੁਸੀਂ ਏਦਾਂ ਨਾ ਕਰੋ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ਼ ਕਰ ਦਿਓ, ਅੱਗੇ ਤੋਂ ਅਸੀਂ ਕੋਈ ਗਲਤੀ ਨਹੀਂ ਕਰਾਂਗੇ। ਫਿਰ ਰਾਜੂ ਦਾ ਪਿਤਾ ਨੂਰ ਨੂੰ ਕਹਿੰਦਾ ਹੈ, ਪੁੱਤ ਇਹ ਤਾਂ ਨਲਾਇਕ ਹੈ, ਤੂੰ ਤਾਂ ਹੁਸ਼ਿਆਰ ਤੇ ਸਮਝਦਾਰ ਸੀ, ਤੂੰ ਇਹਦੇ ਪਿੱਛੇ ਕਾਹਤੋਂ ਲੱਗੀ ਜਾਂਦੀ ਏ? ਇਹਦੇ ਪਿੱਛੇ ਲੱਗ ਕੇ ਤਾਂ ਆਪਣੀ ਜ਼ਿੰਦਗੀ ਬਰਬਾਦ ਕਰ ਰਹੀ ਏ। ਰਾਜੂ ਦਾ ਪਿਤਾ ਨੂਰ ਨੂੰ ਕਹਿੰਦਾ ਹੈ ਕਿ ਤੂੰ ਹੁਣ ਆਪਣੇ ਘਰ ਚਲੀ ਜਾ, ਨਹੀਂ ਤਾਂ ਮੈਂ ਤੇਰੇ ਪਿਤਾ ਨੂੰ ਸਭ ਕੁਝ ਸੱਚ ਦੱਸ ਦੇਵਾਂਗਾ। ਨੂਰ ਉੱਥੋਂ ਸਿੱਧਾ ਆਪਣੇ ਘਰ ਚਲੀ ਗਈ। ਰਾਜੂ ਦਾ ਪਿਤਾ ਰਾਜੂ ਨੂੰ ਕੁੱਟਦਾ ਹੋਇਆ ਆਪਣੇ ਘਰ ਲੈ ਕੇ ਆਉਂਦਾ ਏ। ਰਾਜੂ ਦੀ ਮੰਮੀ ਰਾਜੂ ਨੂੰ ਬਚਾ ਲੈਂਦੀ ਏ। ਰਾਜੂ ਚੁੱਪ ਕਰਕੇ ਕਮਰੇ ਵਿੱਚ ਚਲਾ ਜਾਂਦਾ ਏ। ਫਿਰ ਸ਼ਾਮ ਨੂੰ ਰਾਜੂ ਆਪਣੀ ਛੱਤ ਤੇ ਜਾਂਦਾ ਏ ਤੇ ਨੂਰ ਵੀ ਕੋਠੇ ਤੇ ਖੜੀ ਹੁੰਦੀ ਏ। ਉਹ ਉੱਥੇ ਗੱਲਾਂ ਕਰਦੇ ਨੇ। ਰਾਜੂ ਅੱਜ ਬਹੁਤ ਉਦਾਸ ਸੀ। ਨੂਰ ਨੂੰ ਸਭ ਕੁਝ ਪਤਾ ਸੀ ਕਿ ਰਾਜੂ ਉਦਾਸ ਕਿਉਂ ਏ। ਉਹ ਰਾਜੂ ਨੂੰ ਖੁਸ਼ ਕਰਨਾ ਚਾਹੁੰਦੀ ਸੀ। ਨੂਰ ਰਾਜੂ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਏ ਤੇ ਤੇਰੇ ਬਿਨਾਂ ਇੱਕ ਦਿਨ ਵੀ ਨਹੀਂ ਰਹਿ ਸਕਦੀ। ਇਹ ਸੁਣ ਕੇ ਰਾਜੂ ਖੁਸ਼ ਹੋ ਜਾਂਦਾ ਹੈ। ਦਰਅਸਲ ਰਾਜੂ ਨੇ ਥੋੜੇ ਦਿਨ ਪਹਿਲਾਂ ਹੀ ਨੂਰ ਨੂੰ ਪ੍ਰਪੋਜ਼ ਕੀਤਾ ਸੀ, ਪਰ ਨੂਰ ਨੇ ਮਨਾ ਕਰ ਦਿੱਤਾ ਸੀ ਤੇ ਉਸਨੇ ਉਸਨੂੰ ਕਿਹਾ ਸੀ ਕਿ ਤੂੰ ਆਪਣੀ ਸ਼ਕਲ ਦੇਖ ਤੇ ਮੇਰੀ ਦੇਖ। ਫਿਰ ਨੂਰ ਦੇ ਪਿਤਾ ਕੋਠੇ ਤੇ ਆ ਜਾਂਦੇ ਨੇ। ਜਦੋਂ ਉਹ ਦੋਨਾਂ ਨੂੰ ਦੇਖਦੇ ਨੇ ਤਾਂ ਉਹ ਨੂਰ ਨੂੰ ਆਪਣੇ ਨਾਲ ਥੱਲੇ ਲੈ ਕੇ ਚਲੇ ਜਾਂਦੇ ਨੇ। ਹੁਣ ਰਾਜੂ ਨੇ ਇਹ ਗੱਲ ਦਿਮਾਗ ਵਿੱਚ ਬਿਠਾ ਲਈ ਸੀ ਕਿ ਨੂਰ ਦੇ ਪਿਤਾ ਨੇ ਸਾਨੂੰ ਦੋਨਾਂ ਨੂੰ ਇਕੱਠੇ ਦੇਖ ਲਿਆ। ਨੂਰ ਦਾ ਪਿਤਾ ਹੁਣ ਮੇਰੇ ਪਿਤਾ ਨੂੰ ਸ਼ਿਕਾਇਤ ਕਰ ਦੂਗਾ ਤੇ ਮੇਰੇ ਫਿਰ ਕੁੱਟ ਪੈਣੀ ਏ। ਇਹੀ ਡਰ ਕਾਰਨ ਰਾਜੂ ਰਾਤ ਨੂੰ ਘਰ ਵਿੱਚੋਂ ਥੋੜਾ ਸਮਾਨ ਚੁੱਕਦਾ ਹੈ ਤੇ ਘਰੋਂ ਭੱਜ ਜਾਂਦਾ ਹੈ। ਜਦੋਂ ਸਵੇਰ ਹੁੰਦੀ ਹੈ, ਸਾਰੇ ਜਾਣੇ ਰਾਜੂ ਨੂੰ ਲੱਭਣ ਲੱਗ ਜਾਂਦੇ ਨੇ। ਜੇ ਘਰੇ ਹੋਵੇ ਰਾਜੂ ਤਾਂ ਹੀ ਮਿਲੇ, ਰਾਜੂ ਤਾਂ ਬਹੁਤ ਦੂਰ ਚਲਾ ਗਿਆ ਸੀ। ਹੌਲੀ-ਹੌਲੀ ਸਮਾਂ ਬੀਤਦਾ ਹੈ। ਰਾਜੂ ਦੇ ਮਾਤਾ-ਪਿਤਾ ਰਾਜੂ ਨੂੰ ਭੁਲਾ ਕੇ ਆਪਣੀ ਜ਼ਿੰਦਗੀ ਜਿਉਣ ਲੱਗਦੇ ਨੇ। ਇੱਧਰ ਨੂਰ ਨੂੰ ਵੀ ਬਹੁਤ ਦੁੱਖ ਸੀ, ਪਰ ਉਹ ਆਪਣੀ ਪੜ੍ਹਾਈ ਤੇ ਪੂਰਾ ਫੋਕਸ ਕਰਦੀ ਏ। ਹੌਲੀ-ਹੌਲੀ ਸਮਾਂ ਬੀਤਦਾ ਹੈ। ਇਸ ਗੱਲ ਨੂੰ ਲਗਭਗ ਤੇਰਾਂ ਸਾਲ ਹੋ ਗਏ ਸੀ। ਹੁਣ ਨੂਰ ਬਹੁਤ ਵਧੀਆ ਪੜ੍ਹਾਈ ਕਰਕੇ ਇੱਕ ਡਾਕਟਰ ਬਣ ਗਈ ਸੀ। ਡਾਕਟਰ ਬਣਨ ਤੋਂ ਬਾਅਦ ਉਹ ਆਪਣੇ ਲਈ ਇੱਕ ਹਸਪੀਟਲ ਬਣਾਉਣਾ ਚਾਹੁੰਦੀ ਸੀ, ਜਿਸ ਕਰਕੇ ਉਸਨੇ ਇੱਕ ਸ਼ਹਿਰ ਵਿੱਚ ਜਗ੍ਹਾ ਲੈ ਕੇ ਹਸਪੀਟਲ ਬਣਾਉਣ ਦਾ ਕੰਮ ਸ਼ੁਰੂ ਕਰਤਾ। ਨੂਰ ਨੇ ਠੇਕੇਦਾਰ ਨੂੰ ਰੁਪਈਏ ਦਿੱਤੇ ਸੀ ਤੇ ਹੌਲੀ-ਹੌਲੀ ਸਮਾਂ ਬੀਤਦਾ ਗਿਆ। ਹੁਣ ਵਿਸਾਖੀ ਆ ਜਾਂਦੀ ਹੈ। ਜਿਵੇਂ ਹੀ ਵਿਸਾਖੀ ਆਉਂਦੀ ਹੈ, ਨੂਰ ਆਪਣੇ ਮਜ਼ਦੂਰਾਂ ਨੂੰ ਮਠਿਆਈ ਦੇਣ ਬਾਰੇ ਸੋਚਦੀ ਹੈ। ਉਹ ਆਪਣੀ ਗੱਡੀ ਵਿੱਚ ਬੈਠ ਕੇ ਮਜ਼ਦੂਰਾਂ ਵਾਸਤੇ ਮਠਿਆਈ ਖਰੀਦਦੀ ਹੈ ਤੇ ਸਿੱਧਾ ਆਪਣੇ ਹਸਪੀਟਲ ਦੀ ਬਿਲਡਿੰਗ ਵਿੱਚ ਪਹੁੰਚ ਜਾਂਦੀ ਹੈ। ਨੂਰ ਆਪਣੀ ਗੱਡੀ ਵਿੱਚੋਂ ਉਤਰਦੀ ਹੈ ਤੇ ਮਜ਼ਦੂਰਾਂ ਨੂੰ ਬੁਲਾ ਕੇ ਉਹਨਾਂ ਨੂੰ ਮਠਿਆਈ ਦੇਣੀ ਸ਼ੁਰੂ ਕਰ ਦਿੰਦੀ ਹੈ। ਫਿਰ ਉੱਥੇ ਇੱਕ ਮਜ਼ਦੂਰ ਹੁੰਦਾ ਹੈ ਜੋ ਨੂਰ ਨੂੰ ਦੇਖਦਾ ਹੈ ਤਾਂ ਉਸਨੂੰ ਪਛਾਣ ਲੈਂਦਾ ਹੈ ਤੇ ਉਹ ਦੂਰ ਜਾ ਕੇ ਬੈਠ ਜਾਂਦਾ ਹੈ। ਨੂਰ ਸਾਰੇ ਮਜ਼ਦੂਰਾਂ ਨੂੰ ਮਠਿਆਈ ਦਿੰਦੀ ਏ ਤੇ ਉਸ ਦੀ ਨਜ਼ਰ ਉਸ ਮਜ਼ਦੂਰ ਤੇ ਵੀ ਪੈਂਦੀ ਹੈ ਜੋ ਕਾਫੀ ਦੂਰ ਬੈਠਾ ਸੀ। ਫਿਰ ਨੂਰ ਦੂਸਰੇ ਮਜ਼ਦੂਰਾਂ ਨੂੰ ਕਹਿੰਦੀ ਹੈ ਕਿ ਤੁਸੀਂ ਉਸ ਨੂੰ ਵੀ ਬੁਲਾ ਲਿਆਓ, ਆਪਾਂ ਉਸ ਨੂੰ ਵੀ ਮਠਿਆਈ ਦੇ ਦਿੰਦੇ ਹਾਂ। ਉਹ ਕੌਣ ਹੈ, ਇੰਨੀ ਦੂਰ ਕਾਹਤੋਂ ਬੈਠਾ ਏ? ਮਜ਼ਦੂਰ ਕਹਿੰਦੇ ਨੇ, ਮੈਡਮ ਇਹ ਥੋੜਾ ਸ਼ਰਮੀਲਾ ਏ, ਕੋਈ ਗੱਲ ਨਹੀਂ, ਆਪਾਂ ਇਹਨੂੰ ਬੁਲਾ ਲੈਂਦੇ ਹਾਂ। ਉਹ ਮਜ਼ਦੂਰ ਉਸਨੂੰ ਰਾਜੂ ਕਹਿ ਕੇ ਜ਼ੋਰਦਾਰ ਆਵਾਜ਼ ਮਾਰਦੇ ਨੇ। ਨੂਰ ਰਾਜੂ ਦਾ ਨਾਮ ਸੁਣਦੀ ਹੈ ਤੇ ਉਸਨੂੰ ਆਪਣੀਆਂ ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ ਨੇ। ਉਹ ਮਜ਼ਦੂਰ ਨੂੰ ਬੁਲਾਉਣ ਤੋਂ ਰੋਕ ਦਿੰਦੀ ਹੈ ਤੇ ਖੁਦ ਉਸ ਕੋਲ ਜਾਂਦੀ ਹੈ। ਜਦੋਂ ਰਾਜੂ ਆਪਣਾ ਨਾਮ ਸੁਣਦਾ ਹੈ, ਉਹ ਪਿੱਛੇ ਮੁੜ ਕੇ ਦੇਖਦਾ ਹੈ। ਜਦੋਂ ਨੂਰ ਨੂੰ ਆਪਣੇ ਕੋਲ ਆਉਂਦਾ ਦੇਖਦਾ ਹੈ ਤਾਂ ਉਹ ਉੱਥੋਂ ਭੱਜ ਜਾਂਦਾ ਹੈ। ਨੂਰ ਰਾਜੂ ਦਾ ਪਿੱਛਾ ਕਰਦੀ ਹੈ, ਪਰ ਰਾਜੂ ਉਸਨੂੰ ਕਿਤੇ ਨਹੀਂ ਮਿਲਦਾ। ਫਿਰ ਉਹ ਵਾਪਸ ਆ ਜਾਂਦੀ ਹੈ। ਦਰਅਸਲ ਉਹ ਉਹੀ ਰਾਜੂ ਸੀ ਜੋ ਤੇਰਾਂ ਸਾਲ ਪਹਿਲਾਂ ਆਪਣਾ ਘਰ ਛੱਡ ਕੇ ਭੱਜ ਗਿਆ ਸੀ, ਜਿਸ ਨੂੰ ਨੂਰ ਪਿਆਰ ਕਰਦੀ ਸੀ। ਨੂਰ ਉਹਨਾਂ ਦੂਜੇ ਮਜ਼ਦੂਰਾਂ ਤੋਂ ਰਾਜੂ ਦਾ ਐਡਰੈਸ ਲੈਂਦੀ ਏ। ਰਾਜੂ ਹੁਣ ਥੱਕ ਹਾਰ ਕੇ ਆਪਣੇ ਛੋਟੇ ਜਿਹੇ ਕਿਰਾਏ ਵਾਲੇ ਕਮਰੇ ਵਿੱਚ ਜਾਂਦਾ ਏ। ਰਾਜੂ ਇੱਕ ਗਲਾਸ ਵਿੱਚ ਥੋੜਾ ਜਿਹਾ ਆਟਾ ਪਾਉਂਦਾ ਏ, ਪਾਣੀ ਪਾਉਂਦਾ ਏ ਤੇ ਨਮਕ ਪਾ ਕੇ ਉਸਨੂੰ ਪੀ ਜਾਂਦਾ ਏ। ਉਹ ਮੰਜੇ ਤੇ ਲੇਟ ਜਾਂਦਾ ਏ ਕਿਉਂਕਿ ਉਸਨੂੰ ਬਹੁਤ ਤੇਜ਼ ਬੁਖਾਰ ਹੋ ਰੱਖਿਆ ਸੀ। ਥੋੜੇ ਸਮੇਂ ਬਾਅਦ ਨੂਰ ਉੱਥੇ ਆਪਣੇ ਡਰਾਈਵਰ ਨਾਲ ਆਉਂਦੀ ਏ। ਰਾਜੂ ਨੂਰ ਬਾਰੇ ਸੋਚਦਾ ਹੈ ਕਿ ਮੈਂ ਕੀ ਸੋਚਿਆ ਸੀ ਤੇ ਅੱਜ ਮੇਰੇ ਨਾਲ ਕੀ ਹੋ ਗਿਆ। ਨੂਰ ਤਾਂ ਅੱਜ ਬਹੁਤ ਪੈਸਿਆਂ ਵਾਲੀ ਹੋ ਗਈ, ਉਹਦੇ ਕੋਲ ਤਾਂ ਕਾਰ ਵੀ ਹੈ ਤੇ ਆਪਣਾ ਡਰਾਈਵਰ ਵੀ, ਉਹ ਤਾਂ ਬਹੁਤ ਵੱਡੇ ਹਸਪੀਟਲ ਦੀ ਮਾਲਕ ਬਣ ਗਈ। ਜਦੋਂ ਉਹ ਸੋਚ ਰਿਹਾ ਸੀ ਤਾਂ ਨੂਰ ਉਸਦੇ ਕਮਰੇ ਵਿੱਚ ਆ ਜਾਂਦੀ ਏ। ਰਾਜੂ ਉਸਨੂੰ ਕਹਿੰਦਾ ਹੈ, ਹਾਂਜੀ, ਤੁਸੀਂ ਕਿਸ ਨੂੰ ਮਿਲਣਾ ਏ? ਨੂਰ ਰਾਜੂ ਦੀ ਸ਼ਕਲ ਪਹਿਚਾਣ ਗਈ ਸੀ। ਨੂਰ ਉਸਨੂੰ ਪੁੱਛਦੀ ਹੈ ਕਿ ਤੇਰਾ ਨਾਮ ਰਾਜੂ ਹੀ ਹੈ ਨਾ? ਰਾਜੂ ਕਹਿੰਦਾ ਹੈ, ਹਾਂ, ਮੇਰਾ ਨਾਮ ਰਾਜੂ ਹੈ, ਪਰ ਤੁਸੀਂ ਜਿਸ ਨੂੰ ਭਾਲਦੇ ਹੋ ਮੈਂ ਉਹ ਨਹੀਂ ਆ। ਨੂਰ ਕਹਿੰਦੀ ਹੈ ਕਿ ਤੂੰ ਰਾਜੂ ਹੀ ਹੈ, ਮੇਰੀਆਂ ਅੱਖਾਂ ਕਦੇ ਧੋਖਾ ਨਹੀਂ ਖਾਂਦੀਆਂ। ਆਪਾਂ ਦੋਨੋਂ ਬਚਪਨ ਤੋਂ ਇਕੱਠੇ ਖੇਡਦੇ ਸੀ ਤੇ ਇਕੱਠੇ ਵੱਡੇ ਹੋਏ ਆ, ਮੈਂ ਤੈਨੂੰ ਕਿਵੇਂ ਭੁੱਲ ਸਕਦੀ ਆ? ਇਹ ਸੁਣ ਕੇ ਰਾਜੂ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗਦੇ ਨੇ। ਰਾਜੂ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦਾ ਹੈ। ਹੁਣ ਨੂਰ ਅੱਗੇ ਵੱਧ ਕੇ ਉਸ ਦੀਆਂ ਅੱਖਾਂ ਪੂੰਝਣ ਲੱਗਦੀ ਹੈ। ਜਿਵੇਂ ਹੀ ਉਹ ਰਾਜੂ ਨੂੰ ਟੱਚ ਕਰਦੀ ਹੈ, ਉਸ ਨੂੰ ਪਤਾ ਚੱਲ ਜਾਂਦਾ ਹੈ ਕਿ ਰਾਜੂ ਨੂੰ ਤਾਂ ਬਹੁਤ ਤੇਜ਼ ਬੁਖਾਰ ਹੋ ਰਿਹਾ ਹੈ ਤੇ ਇਸ ਹਾਲਤ ਵਿੱਚ ਉਹ ਕੰਮ ਕਰਦਾ ਹੈ। ਨੂਰ ਰਾਜੂ ਨੂੰ ਕਹਿੰਦੀ ਹੈ ਕਿ ਤੈਨੂੰ ਤਾਂ ਬਹੁਤ ਤੇਜ਼ ਬੁਖਾਰ ਹੈ ਤੇ ਤੂੰ ਦਵਾਈ ਕਿਉਂ ਨਹੀਂ ਲੈਂਦਾ? ਜਦੋਂ ਗੁਆਂਢ ਦੇ ਲੋਕ ਦੇਖਦੇ ਨੇ ਕਿ ਇੱਥੇ ਬਹੁਤ ਵੱਡੀ ਗੱਡੀ ਆ ਕੇ ਰੁਕੀ ਹੈ ਤਾਂ ਇੱਕ ਬਜ਼ੁਰਗ ਔਰਤ ਰਾਜੂ ਦੇ ਕਮਰੇ ਵਿੱਚ ਆ ਜਾਂਦੀ ਹੈ ਜੋ ਰਾਜੂ ਦਾ ਧਿਆਨ ਰੱਖਦੀ ਸੀ। ਉਹ ਨੂਰ ਨੂੰ ਕਹਿੰਦੀ ਹੈ ਕਿ ਪੁੱਤ, ਇਸ ਨੂੰ ਬਹੁਤ ਤੇਜ਼ ਬੁਖਾਰ ਹੈ, ਇਹ ਠੀਕ ਤਰ੍ਹਾਂ ਹੁਣ ਕੰਮ ਵੀ ਨਹੀਂ ਕਰ ਸਕਦਾ। ਜੇ ਕੰਮ ਤੇ ਚਲਾ ਵੀ ਜਾਂਦਾ ਹੈ ਤਾਂ ਠੇਕੇਦਾਰ ਇਸ ਨੂੰ ਪੈਸੇ ਨਹੀਂ ਦਿੰਦਾ। ਇਹ ਸੁਣ ਕੇ ਨੂਰ ਨੂੰ ਬਹੁਤ ਹੈਰਾਨੀ ਹੁੰਦੀ ਹੈ। ਉਹ ਰਾਜੂ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਚੱਲ, ਮੈਂ ਤੇਰਾ ਵਧੀਆ ਇਲਾਜ ਕਰਾਵਾਂਗੀ। ਰਾਜੂ ਉਸ ਨਾਲ ਜਾਣ ਤੋਂ ਇਨਕਾਰ ਕਰ ਦਿੰਦਾ ਹੈ। ਉਹ ਨੂਰ ਰਾਜੂ ਦਾ ਹੁਣ ਕਾਰਨ ਪੁੱਛਦੀ ਹੈ ਕਿ ਤੂੰ ਮੇਰੇ ਨਾਲ ਕਿਉਂ ਨਹੀਂ ਜਾਂਦਾ?
ਤਾਂ ਰਾਜੂ ਕਹਿੰਦਾ ਹੈ ਕਿ ਮੈਂ ਜ਼ਿੰਦਗੀ ਵਿੱਚ ਬਹੁਤ ਸੁਪਨੇ ਸਜਾਏ ਸੀ, ਪਰ ਇੱਥੇ ਆਉਣ ਤੋਂ ਬਾਅਦ ਮੇਰਾ ਇੱਕ ਵੀ ਸੁਪਨਾ ਨਹੀਂ ਪੂਰਾ ਹੋਇਆ। ਇੱਥੇ ਆ ਕੇ ਮੇਰੀ ਤਬੀਅਤ ਖਰਾਬ ਹੋ ਗਈ। ਮੈਂ ਸੋਚਿਆ ਸੀ ਕਿ ਮੈਂ ਬਹੁਤ ਸਾਰਾ ਪੈਸਾ ਕਮਾਵਾਂਗਾ ਤੇ ਆਪਣੇ ਮਾਤਾ-ਪਿਤਾ ਨੂੰ ਦੇਵਾਂਗਾ, ਮੇਰੇ ਮਾਤਾ-ਪਿਤਾ ਇਹ ਦੇਖ ਕੇ ਖੁਸ਼ ਹੋ ਜਾਣਗੇ। ਪਰ ਜੇ ਮੈਂ ਤੇਰੇ ਨਾਲ ਚਲਾ ਗਿਆ ਤਾਂ ਮੇਰੇ ਮਾਤਾ-ਪਿਤਾ ਮੇਰੇ ਬਾਰੇ ਕੀ ਸੋਚਣਗੇ ਤੇ ਉਹ ਮੈਨੂੰ ਦੇਖ ਕੇ ਦੁਖੀ ਹੀ ਹੋਣਗੇ। ਘੱਟੋ-ਘੱਟ ਹੁਣ ਉਹਨਾਂ ਨੂੰ ਮੇਰੀ ਕੋਈ ਆਸ ਤਾਂ ਨਹੀਂ। ਨੂਰ ਰਾਜੂ ਨੂੰ ਕਹਿੰਦੀ ਹੈ ਕਿ ਤੈਨੂੰ ਪਤਾ ਹੈ ਤੇਰੇ ਮਾਤਾ-ਪਿਤਾ ਜਿਉਂਦੇ ਵੀ ਨੇ ਜਾਂ ਮਰ ਗਏ? ਤਾਂ ਰਾਜੂ ਕਹਿੰਦਾ ਹੈ, ਕੀ ਹੋ ਗਿਆ ਮੇਰੇ ਮਾਤਾ-ਪਿਤਾ ਨੂੰ? ਨੂਰ ਕਹਿੰਦੀ ਹੈ ਕਿ ਤੇਰੇ ਮਾਤਾ-ਪਿਤਾ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਹੁਣ ਚੰਗਾ ਹੋਊਗਾ ਕਿ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਏਦਾਂ ਇਸ ਹਾਲਤ ਵਿੱਚ ਨਹੀਂ ਦੇਖ ਸਕਦੀ। ਮੈਨੂੰ ਨਹੀਂ ਪਤਾ ਤੇਰੀ ਜ਼ਿੰਦਗੀ ਵਿੱਚ ਕੀ ਹੋਇਆ ਤੇ ਤੂੰ ਕੀ ਕੀਤਾ, ਪਰ ਮੈਂ ਤੈਨੂੰ ਏਦਾਂ ਤੜਫਦਾ ਨਹੀਂ ਦੇਖ ਸਕਦੀ। ਨੂਰ ਕਹਿੰਦੀ ਹੈ ਕਿ ਮੇਰੇ ਹਸਪੀਟਲ ਦੀ ਬਿਲਡਿੰਗ ਬਣ ਰਹੀ ਹੈ, ਜਦੋਂ ਉਹ ਤਿਆਰ ਹੋ ਗਈ ਤੈਨੂੰ ਉਸ ਵਿੱਚ ਕੋਈ ਨਾ ਕੋਈ ਕੰਮ ਤਾਂ ਆਰਾਮ ਨਾਲ ਹੀ ਮਿਲ ਜੂ। ਫਿਰ ਰਾਜੂ ਉਸ ਨਾਲ ਜਾਣ ਲਈ ਤਿਆਰ ਹੋ ਜਾਂਦਾ ਹੈ। ਉਹ ਔਰਤ ਨੂਰ ਨੂੰ ਕਹਿੰਦੀ ਹੈ, ਹਾਂ ਹਾਂ ਪੁੱਤ, ਇਸ ਨੂੰ ਆਪਣੇ ਨਾਲ ਲੈ ਜਾ, ਇਹਦੇ ਕੋਲ ਇੱਕ ਫੋਟੋ ਹੈ ਤੇ ਇਹ ਹਮੇਸ਼ਾ ਮੈਨੂੰ ਕਹਿੰਦਾ ਹੈ ਕਿ ਜਦੋਂ ਮੈਂ ਬਹੁਤ ਸਾਰੇ ਪੈਸੇ ਕਮਾਉਣ ਲੱਗ ਗਿਆ ਤਾਂ ਇਸ ਨਾਲ ਵਿਆਹ ਕਰਾਵਾਂਗਾ ਤੇ ਤੂੰ ਇਸ ਫੋਟੋ ਵਾਲੀ ਕੁੜੀ ਨਾਲ ਇਸ ਦਾ ਵਿਆਹ ਕਰਵਾ ਦੀਂ। ਇਹ ਕਹਿੰਦਾ ਹੁੰਦਾ ਹੈ ਕਿ ਇਹ ਕੁੜੀ ਮੈਨੂੰ ਬਹੁਤ ਪਿਆਰ ਕਰਦੀ ਏ। ਫਿਰ ਨੂਰ ਉਸ ਬਜ਼ੁਰਗ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਫੋਟੋ ਦਿਖਾ ਸਕਦੇ ਹੋ? ਉਸ ਬਜ਼ੁਰਗ ਔਰਤ ਨੂੰ ਪਤਾ ਸੀ ਫੋਟੋ ਕਿੱਥੇ ਹੈ। ਉਹ ਉਸ ਨੂੰ ਫੋਟੋ ਦਿਖਾਉਂਦੀ ਹੈ। ਉਸ ਫੋਟੋ ਵਿੱਚ ਨੂਰ ਹੀ ਸੀ। ਨੂਰ ਰਾਜੂ ਵੱਲ ਦੇਖਦੀ ਹੈ। ਰਾਜੂ ਆਪਣਾ ਸਿਰ ਨੀਵਾਂ ਕਰ ਲੈਂਦਾ ਹੈ। ਨੂਰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾਉਣ ਦੇ ਸੁਪਨੇ ਦੇਖ ਰਿਹਾ ਏਂ? ਰਾਜੂ ਕਹਿੰਦਾ ਹੈ ਕਿ ਨੂਰ, ਏਦਾਂ ਦੀ ਕੋਈ ਗੱਲ ਨਹੀਂ, ਉਹ ਆਪਣੇ ਬਚਪਨ ਦੀ ਗੱਲ ਸੀ। ਨੂਰ ਕਹਿੰਦੀ ਹੈ, ਚਲੋ ਛੱਡੋ ਪੁਰਾਣੀਆਂ ਗੱਲਾਂ ਨੂੰ, ਹੁਣ ਤੁਸੀਂ ਮੇਰੇ ਨਾਲ ਮੇਰੇ ਘਰ ਆਓ, ਮੇਰੇ ਮਾਤਾ-ਪਿਤਾ ਤੈਨੂੰ ਦੇਖ ਕੇ ਬਹੁਤ ਖੁਸ਼ ਹੋ ਜਾਣਗੇ। ਫਿਰ ਨੂਰ ਰਾਜੂ ਨੂੰ ਆਪਣੇ ਨਾਲ ਆਪਣੇ ਘਰ ਲੈ ਜਾਂਦੀ ਹੈ। ਉੱਥੇ ਰਾਜੂ ਦੇ ਮਾਂ-ਬਾਪ ਵੀ ਹੁੰਦੇ ਨੇ। ਰਾਜੂ ਆਪਣੇ ਮਾਂ-ਬਾਪ ਨੂੰ ਦੇਖ ਕੇ ਨੂਰ ਨੂੰ ਕਹਿੰਦਾ ਹੈ ਕਿ ਤੂੰ ਤਾਂ ਕਹਿੰਦੀ ਸੀ ਮੇਰੇ ਮਾਂ-ਬਾਪ ਦੀ ਮੌਤ ਹੋ ਗਈ। ਤਾਂ ਨੂਰ ਕਹਿੰਦੀ ਹੈ, ਜੇ ਮੈਂ ਝੂਠ ਨਾ ਬੋਲਦੀ ਤਾਂ ਤੂੰ ਮੇਰੇ ਨਾਲ ਨਹੀਂ ਆਉਣਾ ਸੀ। ਦਰਅਸਲ ਮੇਰੇ ਮਾਤਾ-ਪਿਤਾ ਦੀ ਮੌਤ ਹੋ ਗਈ ਤੇ ਮੈਂ ਤੇਰੇ ਮਾਤਾ-ਪਿਤਾ ਨੂੰ ਆਪਣੇ ਮਾਤਾ-ਪਿਤਾ ਹੀ ਸਮਝਦੀ ਹਾਂ, ਇਸ ਕਰਕੇ ਆਪਣੇ ਨਾਲ ਰੱਖਦੀ ਹਾਂ। ਜਿਹੜੀ ਵੀ ਬਿਲਡਿੰਗ ਤਿਆਰ ਹੋ ਰਹੀ ਹੈ ਉਹ ਵੀ ਤੇਰੇ ਪੈਸਿਆਂ ਨਾਲ ਹੋ ਰਹੀ ਹੈ। ਤੇਰੇ ਪਿਤਾ ਨੇ ਆਪਣੀ ਜ਼ਮੀਨ ਵੇਚਤੀ ਸੀ ਤੇ ਮੈਨੂੰ ਰੁਪਈਏ ਦਿੱਤੇ ਸੀ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋ ਜਾ। ਜਦੋਂ ਰਾਜੂ ਦੇ ਮਾਤਾ-ਪਿਤਾ ਰਾਜੂ ਨੂੰ ਦੇਖਦੇ ਨੇ ਤੇ ਉਸ ਨੂੰ ਆਪਣੇ ਗਲੇ ਲਗਾ ਲੈਂਦੇ ਨੇ ਤੇ ਉੱਚੀ-ਉੱਚੀ ਰੋਣ ਲੱਗਦੇ ਨੇ। ਰਾਜੂ ਵੀ ਆਪਣੇ ਮਾਤਾ-ਪਿਤਾ ਨੂੰ ਦੇਖ ਕੇ ਰੋਣ ਲੱਗ ਜਾਂਦਾ ਹੈ। ਰਾਜੂ ਆਪਣੇ ਮਾਤਾ-ਪਿਤਾ ਤੋਂ ਮਾਫੀ ਮੰਗਦਾ ਹੈ ਤੇ ਕਹਿੰਦਾ ਹੈ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਹੁਣ ਤੋਂ ਬਾਅਦ ਮੈਂ ਕੋਈ ਗਲਤ ਕੰਮ ਨਹੀਂ ਕਰਾਂਗਾ।
ਫਿਰ ਉਹ ਸਾਰੇ ਜਾਣੇ ਖੁਸ਼ੀ-ਖੁਸ਼ੀ ਉਸ ਘਰ ਵਿੱਚ ਰਹਿਣ ਲੱਗਦੇ ਨੇ। ਕੁਝ ਦਿਨਾਂ ਬਾਅਦ ਨੂਰ ਰਾਜੂ ਦੇ ਮਾਤਾ-ਪਿਤਾ ਨਾਲ ਰਾਜੂ ਤੇ ਆਪਣੇ ਵਿਆਹ ਦੀ ਗੱਲ ਕਰਦੀ ਏ। ਉਹ ਇਹ ਸੁਣ ਕੇ ਬਹੁਤ ਹੈਰਾਨ ਹੁੰਦੇ ਨੇ। ਰਾਜੂ ਵੀ ਇਹ ਸਾਰੀ ਗੱਲ ਸੁਣ ਲੈਂਦਾ ਹੈ। ਉਹ ਨੂਰ ਨੂੰ ਕਹਿੰਦਾ ਹੈ ਕਿ ਤੂੰ ਵਧੀਆ ਜਿਹਾ ਇਨਸਾਨ ਲੱਭ ਕੇ ਉਸ ਨਾਲ ਵਿਆਹ ਕਰਵਾ ਲੈ, ਮੈਂ ਤਾਂ ਅਨਪੜ੍ਹ ਹਾਂ। ਉਹ ਆਪਣੇ ਬਚਪਨ ਦੀਆਂ ਗੱਲਾਂ ਸੀ। ਤਾਂ ਨੂਰ ਕਹਿੰਦੀ ਹੈ ਕਿ ਮੈਂ ਤੈਨੂੰ ਬਚਪਨ ਤੋਂ ਹੀ ਪਿਆਰ ਕਰਦੀ ਹਾਂ ਤੇ ਤੈਨੂੰ ਹੁਣ ਵੀ ਬਹੁਤ ਸਾਰਾ ਪਿਆਰ ਕਰਦੀ ਹਾਂ। ਫਿਰ ਰਾਜੂ ਤੇ ਨੂਰ ਦਾ ਵਿਆਹ ਰਾਜੂ ਦੇ ਮਾਤਾ-ਪਿਤਾ ਬਹੁਤ ਵਧੀਆ ਤਰੀਕੇ ਨਾਲ ਕਰਵਾਉਂਦੇ ਨੇ। ਰਾਜੂ ਨੂਰ ਦੇ ਹਸਪੀਟਲ ਵਿੱਚ ਹੁਣ ਮੈਨੇਜਰ ਦਾ ਕੰਮ ਕਰਦਾ ਸੀ। ਨੂਰ ਤੇ ਰਾਜੂ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਨਾਲ ਜਿਉਂਦੇ ਨੇ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਤੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ।